ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਗਾਇਸ, ਤੁਸੀਂ ਦੇਖ ਰਹੇ ਅਸੀਂ ਤਿਆਰ ਹੋ ਰਹੇ ਆ, ਤਿਆਰ। ਅਸੀਂ ਜਾ ਰਹੇ ਹਾਂ ਅੱਜ ਦਰਬਾਰ ਸਾਹਿਬ ਮੱਥਾ ਟੇਕਣ। ਤੇ ਆਹ ਕੁੜੀ ਨੂੰ ਤੁਸੀਂ ਜਾਣਦੇ ਆ, ਇਹ ਫੇਰ ਆ ਗਈ ਅੱਜ। ਇਹ ਰਹਿੰਦੀ ਇੱਥੇ ਆ।
ਮੇਰਾ ਦਿਲ ਨਹੀਂ ਲੱਗਾ।
ਕੀ ਕਰਨੀ?
ਮੇਰਾ ਦਿਲ ਨਹੀਂ ਲੱਗਾ।
ਦਿਲ ਨਹੀਂ ਲੱਗਦਾ। ਰਾਜ ਵੀ ਰੈਡੀ ਆ, ਇਹਦੇ ਦਸ- ਦਸਤਾਰ ਅਸੀਂ ਉੱਥੇ ਜਾ ਕੇ ਬੰਨਣੀ ਆ। ਕੋਮਲ ਸਾਹਿਬ ਰੈਡੀ ਆ। ਵੇਟ ਹੋ ਰਹੀ ਆ ਸਿਰਫ ਸੁਖਵੀਰ ਦੀ, ਕਿਉਂਕਿ ਉਹ ਹਜੇ ਆਇਆ ਨਹੀਂ, ਸਕੂਲ ਗਿਆ ਹੋਇਆ ਜੀ। ਗਾਇਸ, ਟਾਈਮ ਮੇਰੇ ਹਿਸਾਬ ਨਾਲ ਕਿੰਨਾ ਹੋ ਗਿਆ ਟਾਈਮ? ਸਵਾ ਤਿੰਨ ਹੋ ਹੀ ਗਏ ਹੋਣੇ ਆ। ਸਵਾ ਤਿੰਨ ਹੋ ਗਏ ਨਾ। ਉਹ ਮਾਮਾ ਹੀ ਅੰਦਰ ਤਿਆਰ ਹੋ ਰਹੇ ਆ।
ਰਾਜਵੀਰ ਆ ਦੇ ਰਾਜਵੀਰ।
ਗੱਡੀ ਨੂੰ ਮਾੜਾ ਕੱਪੜਾ ਕੁਪੜਾ ਮਾਰ ਲਈਏ।
ਇਹ ਨਿਸ਼ਾਨੀ ਲਿਆਂਦੀ ਅਸੀਂ ਉੱਥੋਂ
ਕਾਹਦੀ?
ਸ਼ਿਮਲੇ ਦੀ।
ਸ਼ਿਮਲੇ ਦੀ।
ਸ਼ਿਮਲੇ ਦੀ ਨਿਸ਼ਾਨੀ।
ਪੇਟੀ 'ਚ ਰੱਖਣੀ ਨਾ, ਬਾਹਰ ਕਿਉਂ ਏਦਾਂ ਖੁੱਲੀ ਰੱਖੀ, ਕੋਈ ਚੱਕ ਕੇ ਲੈ ਜਾਏਗਾ ਹੈ।
ਨਹੀਂ ਨਹੀਂ, ਚੱਕ ਕੇ ਕਿਉਂ ਲੈ ਕੇ ਜਾਊ?
ਉਹ ਲੱਗਾ ਤੇਰਾ ਫੋਨ ਪਰ।
ਰਿੰਕਲ ਦਾ ਲੱਗਾ ਹੀ ਤੇਰੇ ਖੂਨ ਦੇ ਕੰਮ ਖਲਾਰੇ ਪਾਉਣ।
ਬ్రో ਹੈਲੋ, ਗਰੀਬਾਂ ਕੋ ਅੱਗੇ ਟੁੱਟਾ ਫੋਨ ਹੈ, ਦੋ ਵਾਰੀ ਠੀਕ ਕਰਾ ਲਿਆ, ਤੀਜੀ ਵਾਰੀ ਭਾਈ ਨੇ ਕਹਿਣਾ ਠੀਕ ਵੀ ਨਹੀਂ ਹੋਣਾ।
ਗਾਇਸ, ਸੁਖਵੀਰ ਸਕੂਲੋਂ ਆ ਗਿਆ ਏ, ਤਿਆਰ ਹੋ ਰਿਹਾ ਹੁਣ। ਟਾਈਮ ਚੈੱਕ ਕਰੋ, ਟਾਈਮ ਚੈੱਕ ਕਰੋ ਤੁਸੀਂ, ਸਾਢੇ ਤਿੰਨ ਹੋ ਗਏ।
ਚਾਰ ਮਿੰਟ ਮੈਂ ਕਿਹਾ ਚਾਰ ਵੱਜ ਗਏ। ਮੈਂ ਕਿਹਾ ਚਾਰ।
ਅਸੀਂ ਰੈਡੀ ਆ ਸਾਰੇ ਜਣੇ। ਸੁਖਵੀਰ ਦੀ ਵੇਟ ਹੋ ਰਹੀ ਸੀ, ਸੁਖਵੀਰ ਆ ਗਿਆ, ਹੁਣ ਦਸਤਾਰ ਬਣਾ ਰਿਹਾ।
ਛੋਟਾ ਆ ਗਿਆ।
ਕੀ ਸੁੱਟੀ ਜਾਂਦਾ ਥੱਲੇ? ਦੁੱਧ ਵਾਲੀ ਬੋਤਲ ਸੁੱਟੀ ਜਾ ਰਿਹਾ, ਗੰਦਾ ਬੱਚਾ। ਨਾ ਸੁੱਟੀ ਹੁਣ।
ਤੇ ਪੈਨੀ ਲਾਣੀ ਪੈਣੀ।
ਹਾਂਜੀ ਗਾਇਸ, ਹੋ ਗਏ ਸਾਰੇ ਜਣੇ ਤਿਆਰ। ਸੁਖਵੀਰ ਆ ਗਿਆ, ਸੁਖਵੀਰ ਨੂੰ ਵੀ ਕਰਤਾ ਤਿਆਰ। ਮਾਮੇ ਹੁਣਾਂ ਤਿਆਰ ਹੈ ਸਾਰੇ ਜਾਣੇ। ਹਰਪ੍ਰੀਤ ਹੋਣਾ ਬਹਿ ਕੇ ਗੱਡੀ 'ਚ। ਹੈਂ, ਰਾਜਵੀਰ ਵੀ ਤਿਆਰ, ਕਹਿੰਦਾ ਮੈਂ ਵੀ ਤਿਆਰ ਆ। ਇਹਦੇ ਦਸਤਾਰ ਬੰਨਣੀ ਉੱਥੇ ਜਾ ਕੇ ਬੰਨਣੀ ਹਨਾ, ਦਸਤਾਰ ਉੱਥੇ ਜਾ ਕੇ ਬੰਨਣੀ ਇਹਦੇ, ਕਿਉਂਕਿ ਇਹ ਸੋਇਆ ਨਾ ਇਹਨੇ ਫਿਰ ਖਰਾਬ ਕਰ ਲੈਣੀ ਹੈ।
ਲੋਡ ਹੋ ਗਈ ਗੱਡੀ, ਲੋਡ ਹੋ ਗਈ,
ਰੁਕੀ ਰੁਕੀ ਰੁਕੀ। ਚੱਲ।
ਲੋਡ ਹੋ ਗਈ, ਲੋਡ ਹੋ ਗਈ।
ਹੈਲੋ,
ਸੁਖਵੀਰ ਨੇ ਅੱਗੇ ਬੈਠਣਾ।
ਰੋਕਿਆ ਰੋਕਿਆ
ਮੇਰਾ ਗੋਡਾ ਤੋੜ ਦੇਣਾ। ਚੱਲ।
ਰਾਜਵੀਰ ਰਹਿੰਦਾ ਅੱਧਾ ਰੈਡੀ ਹੋਇਆ ਰਾਜ। ਓਏ ਓਏ, ਉਹਦੇ ਗੋਡਿਆਂ ਤੇ ਮਾਰਿਆ ਬੀਬੀ ਦੇ।
ਓਏ, ਆ ਕਿੱਦਾਂ ਹੋ ਗਿਆ?
ਥੋੜੀ ਸੀਟ ਅੱਗੇ ਕਰ।
ਕੀ ਲੱਗੇ ਕਰ ਬੋਲ ਪਿੱਛੇ ਇੱਥੋਂ ਵੀ ਕਰ ਨਾ
ਬੀਬੀ ਫਸ ਗਈ ਤੇਰੀ ਪਿੱਛੇ।
ਨਹੀਂ ਫਸਲ ਨਹੀਂ, ਠੀਕ।
ਕੋਈ ਕਰ ਬੰਦ ਮਾਰੀ। ਦੇਖੋ ਗਾਇਸ,
ਅੱਗੇ ਤੱਕ ਵਾ ਰਸ਼ ਤੇ ਘੁੰਮਣ ਸਾਹਿਬ ਅੱਗੇ ਘੱਟ ਲੇਟ ਹੋਈ।
ਨਾਲੇ ਤੋਂ ਨਿਕਲ ਅੱਗੇ
ਆਇਆ ਵਲੋਗ।
ਰੰਗ।
ਕਿੱਧਰ ਜਾ ਕੇ ਵੱਜਾ?
ਨਹੀਂ
ਉਹਨਾਂ ਨਹੀਂ ਖਾਣੇ।
ਤੇ ਬਾਬਾ ਸਾਹਿਬ ਜੀ ਦਾ ਚਾਰ ਤਰੀਕ ਨੂੰ ਨਿਕਲਦੇ ਆ ਨਗਰ ਕੀਰਤਨ। ਵਾਹਿਗੁਰੂ ਵਾਹਿਗੁਰੂ।
ਨਿਹੰਗ ਸਿੰਘ ਦਾ ਚੇਤਾ ਆ ਗਿਆ ਤੇ ਉਹ ਉਹਨੇ ਮੁੜ ਕੇ ਦਿੱਤੀ ਨਹੀਂ। ਪਿੰਡਾ ਭੁੱਲੇ ਮੁੰਡੇ ਨੇ ਕੇਸ ਚ।
ਉਧਰ ਮੁੜਨਾ ਉਧਰ ਜਾਣਾ,
ਹਾਂ,
ਚੱਕੋ ਕੀ ਜਾਣਾ।
ਨਗਰ ਕੀਰਤਨ ਬਣਾ ਦਿੱਤੀ, ਉਹ ਖੁੱਲਿਆ, ਉਹ ਖੁੱਲ੍ਹਾ ਹੋ ਗਿਆ। ਇਹ ਪਿੱਛੇ ਰੱਖ ਲਈ।
ਜੀ ਗਾਇਸ, ਐਂਟਰ ਹੋ ਗਏ ਅੰਮ੍ਰਿਤਸਰ ਅਸੀਂ ਗੋਲਡਨ ਗੇਟ।
ਟਾਈਮ ਹੋ ਗਿਆ ਜੀ ਸਵਾ ਪੰਜ, ਸਵਾ ਪੰਜ।
ਟਾਈਮ ਦੇਖ ਲਓ, ਸਵਾ ਪੰਜ, ਚਾਰ ਵਜੇ ਤੁਰੇ ਸੀ, ਸਵਾ ਘੰਟੇ ਅੰਮ੍ਰਿਤਸਰ ਐਂਟਰ ਹੋ ਗਏ ਆਪਾਂ।
ਇਹ ਇਹਦਾ ਘੰਟਾ ਅੱਗੇ ਲੱਗੋ।
ਉੱਪਰੋਂ ਇੱਧਰ ਥੱਲੇ ਹੀ ਆਉਣਾ ਫਿਰ ਜੀ
ਪਾਰਕ ਕਰੋ ਗੱਡੀ, ਗੱਡੀ ਪਾਰਕ
ਹਾਂ, ਇੱਧਰ ਅਸੀਂ ਇੱਧਰ
ਪਾਰਕਿੰਗ ਲੋਟ।
ਗਾਇਸ, ਇਹਨਾਂ ਦਾ ਹੌਟਸਪੌਟ ਚੋਰੀ ਕਰਨ ਲੱਗੀ ਮੈਂ।
ਬਸ ਮੈਂ ਮੈਂ ਗੇਟ ਤੇ ਹੋਣਾ, ਠੀਕ ਹੈ, ਮੈਂ ਗੇਟ ਤੇ ਹੋਣਾ,
ਕਰ ਲੋ, ਕਰ ਲੋ। ਹੋ ਜਾਂਦਾ, ਹੋ
ਹੁੰਦਾ
ਠੀਕ ਹੈ ਮੰਮੀ।
ਜਾਂਦਾ।
ਉੱਥੇ ਆਓ ਬਾਹਰ,
ਹੁੰਦਾ
ਉਹ ਵੇਖ ਬਾਹਰ ਲੱਗੇ।
ਇੱਥੇ ਗੇਟ ਤੇ
ਹੁੰਦਾ
ਅਸੀਂ ਵੀ ਉੱਥੇ ਹੋਵਾਂਗੇ,
ਹੁੰਦਾ।
ਗਾਇਸ, ਤੁਹਾਡਾ ਹੌਟਸਪੌਟ ਤੇ ਕਿਸੇ ਹੋਰ ਨਾਲ ਹੀ ਕਨੈਕਟ ਹੋਈ ਜਾਂਦਾ।
ਹੋਵਾਂਦਾ। ਗੱਡੀ ਪਾਰਕ ਵਾਸਤੇ ਜਗ੍ਹਾ ਨਹੀਂ ਮਿਲ ਰਹੀ ਗਾਇਸ। ਉੱਪਰ ਜਾਣਾ, ਥੱਲੇ ਹੈ ਨਹੀਂ ਕਿਤੇ?
ਉੱਤੇ ਜਾਣਾ ਪੈਣਾ।
ਚੈੱਕ ਕਰ ਲੈਣੀ ਸੀ ਇੱਕ ਵਾਰੀ।
ਐਵੇਂ ਗੇੜੇ ਦੇਣੇ ਉੱਧਰ ਚੰਗਾ।
ਗਾਇਸ ਵੀਰੇ
ਹਾਂ।
ਲੋ ਮਾਮੀ।
ਇੰਨੀ ਉੱਚੀ ਆ ਕੇ ਮੈਂ ਡਿੱਗ ਜਾਂਦੀ ਹੁੰਦੀ ਫਿਰ ਤੇ। ਇੱਕ ਤਾਂ ਸੁਖਵੀਰ, ਮੈਂ ਆਇਆ ਤੇ ਡਿੱਗੀ ਡਿੱਗੀ ਸੁਖਵੀਰ ਨੂੰ ਵੀ ਨਾਲ ਸੁੱਟਿਆ।
ਉਹਦੇ ਅੱਗੇ ਕਿਤੇ ਮਨਪ੍ਰੀਤ ਨਹੀਂ ਹੈਗੇ ਸੀ, ਨਹੀਂ ਤੇ ਇਹਨਾਂ ਨੇ ਵੀ ਇਹਨਾਂ ਨੇ ਫੜਿਆ ਸੀ ਰਾਜਵੀਰ ਨੂੰ, ਨਹੀਂ ਤੇ ਇਹ ਵੀ ਜਾਣੇ ਸੀ ਨਾਲ ਹੀ। ਬਚਾਅ ਹੋ ਗਿਆ।
ਰਾਜਵੀਰ ਵੇਖ।
ਰਾਜਵੀਰ ਫੜਿਆ ਨਹੀਂ ਆਇਆ ਸੀ ਮਾਮਾ ਹੀ, ਜਦੋਂ ਆਪਾਂ ਆਏ ਸੀਗੇ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਆਏ ਸੀਗੇ ਉਦੋਂ। ਮਿਲ ਗਈ ਜਗ੍ਹਾ, ਮਿਲ ਗਈ, ਮਿਲ ਗਈ, ਮਿਲ ਗਈ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਆਵੇ ਥੱਲੇ ਜਾਣ ਦੋ। ਨਹੀਂ ਨਹੀਂ,
ਮਾਮੇ ਨੇ ਕਹਿਣਾ ਮੁੜ ਕੇ, ਮਾਮੇ ਨੇ ਥੱਲੇ ਲਾ ਕੇ ਕਹਿਣਾ, ਤੂੰ ਆਪੇ ਕਿਹਾ ਸੀ ਜਾਣ ਦੋ, ਜਾਣ ਦੋ, ਮੈਂ ਤੇ ਜਾਣ ਹੀ ਦਿੱਤੀ ਸੀ।
ਨਿਕਲੋ ਬਾਹਰ, ਨਿਕਲੋ ਗੱਡੀ 'ਚ।
ਆ ਰਹੀ ਬਾਹਰ।
ਜਿਹੜਾ ਕੁੱਕੜਾਂ ਵਾਂਗੂ ਸਾਨੂੰ ਡੱਕੇ, ਉਹਨਾਂ ਨੂੰ ਵੀ ਬਾਹਰ ਕੱਢੋ।
ਉੱਧਰ ਰਹਿਣ ਦੇ ਨਾ, ਆਪੇ ਹੀ ਕੀਤਾ ਮੈਂ।
ਸੁੱਤਾ ਹੀ ਕਿੱਡੀ ਛੇਤੀ ਉੱਠ ਗਿਆ, ਊਂ ਕਰਦਾ ਪਿਆ। ਤੁਸੀਂ ਕਿਹਾ ਰਾਜਵੀਰ ਦੇ ਪੱਗ ਬੰਨਣੀ, ਕਹਿੰਦਾ ਊਂ ਬੰਦ ਹੋ।
ਕਹਿੰਦਾ ਹੂੰ ਰਾਜਵੀਰ ਰੈਡੀ ਹੈ।
ਆ ਆ ਕੀ ਕਹਿਣਾ ਪਿਆ? ਉਧਰ ਗੱਲ ਕਰਦਾ ਪਿਆ ਅੰਕਲ ਨਾਲ। ਕਿੱਧਰ?
ਜਤਿੰਦਰ ਕੌਰ ਦੇ
ਉਧਰ ਗੱਲ ਕਰਦਾ ਪਿਆ। ਫਸ ਗਈ। ਖੜੀ ਹੋ ਤਾਂ ਹੈ, ਦੱਸ ਕਮਲੀ, ਖੜੀ ਹੋ।
ਤਿੰਨ ਕਿਸ਼ਤਾਂ ਵੀ ਚੱਲਦੀਆਂ ਹੈਨਾ।
ਇਹਦੇ ਪਿੱਛੇ ਆ, ਬੈਕ ਆ, ਬੈਕ ਆ।
ਕਿਰਾਇਆ ਚੈੱਕ ਪਤਾ ਨਹੀਂ ਹੁਣ, ਮੈਂ ਤਾਂ ਕਹਿੰਦਾ ਰਹਿਣਾ ਆਹੋ ਵੀ ਸਾਨੂੰ।
ਲੱਤਾਂ ਜ਼ਿਆਦੀਆਂ ਲੰਮੀਆਂ ਕਰੀਏ ਕੀ?
ਠੀਕ ਹੈ,
ਸਾਰੇ ਬਾਹਰ ਨਿਕਲ ਗਏ, ਅਸੀਂ ਰਹਿ ਗਏ ਦੋਨੋਂ ਮਾਂ ਪੁੱਤ ਅੰਦਰ। ਹਮ ਬਾਹਰ ਖੜੇ ਆ, ਇਹ ਵੀ ਫੋਨ ਤੇ ਲੱਗੇ ਆ, ਇੱਧਰ ਵੀ ਫੋਨ ਤੇ ਲੱਗੇ, ਉਹ ਵੀ ਫੋਨ ਤੇ ਲੱਗੀ, ਆਪਣੇ ਆਪਣੇ ਆਰੇ ਲੱਗੇ। ਉਹ ਭੱਜਾ ਫਿਰਦਾ ਆ। ਸਾਨੂੰ ਕਿਸੇ ਨੇ ਨਹੀਂ ਪੁੱਛਿਆ ਹਨਾ ਰਾਜਵੀਰ?
ਪਾਣੀ ਉਹਨੂੰ ਦਵਿੰਦਰ ਨੂੰ, ਉਹ ਕੱਢੀ ਪਿੱਛੋਂ ਡਿੱਗੀ ਦੀ।
ਰਾਜਵੀਰ ਦੀ ਆ ਗਈ ਵਾਰੀ ਪਟਕੀ ਦੀ, ਦਸਤਾਰ ਦੀ।
ਬਾਬਾ ਬਾਬਾ
ਲੱਗਾ ਲੱਗਾ ਲੱਗਾ, ਵਾਜਾ ਵੱਜ ਗਿਆ ਜੇ,
ਬਾਬਾ ਬਾਬਾ, ਨਹੀਂ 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 ਨਹੀਂ,
ਵੱਜ ਗਿਆ ਵਾਜਾ, ਵੱਜ ਗਿਆ ਵਾਜਾ।
ਹੈਂ?
ਸਨਸੈਟ ਹੋ ਗਿਆ, ਸਨਸੈਟ।
ਇੱਧਰ ਇੱਧਰ
ਕੁੜੀ ਗਵਾਚ ਗਈ ਉਧਰ।
ਇੱਧਰ ਵੇਖ।
ਉਹ ਲੂਲੀ ਆਉਂਦੀ।
ਕਿੰਨੀ ਸੋਹਣੀ ਬਿਲਡਿੰਗ ਲੱਗ ਰਹੀ ਪਈ ਵੀਡੀਓ 'ਚ ਤਾਂ ਬਹੁਤ ਸੋਹਣੀ ਲੱਗਦੀ ਪਈ। ਫਾਈਨਲੀ ਦਸਤਾਰ ਵੱਜ ਚੁੱਕੀ ਏ, ਚਲੋ ਚੱਲੀਏ।
ਉਹ ਗਿਆ ਜੀ, ਉਹ ਗਿਆ ਜੀ,
ਬਾਜ ਕਿੱਥੇ ਸੁੱਟ ਲਿਆ?
ਉਹ ਪਰਾਂ ਪਿਆ।
Bye bye. ਰੋਂਦਾ ਵਾ। ਮਾਮੀ ਫੜ ਕੇ ਉਤਰਿਓ।
ਗਾਇਸ, ਤੁਸੀਂ ਆਪਣੇ ਕੋਈ ਰਿਵਿਊਜ਼ ਦੇਣਾ ਚਾਹੋਗੇ
ਕਾਦੇ
ਵਲੌਗ 'ਚ ਆਪਣਾ ਕੁਛ?
ਵਲੌਗ 'ਚ ਇਹੀ ਕਵਾਂਗੇ ਕਿ ਗੁਰੂ ਘਰ ਆਉਣਾ ਚਾਹੀਦਾ ਵਾ, ਬਸ ਹੋਰ ਆਪਾਂ ਕੀ ਕਹਿਣਾ ਆ ਇਹੀ।
ਹਾਂਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
Too much busy person, busy person. ਇੰਨੀ ਨੀ ਹੈਗੀ ਸੰਗਤ, ਮੱਥਾ ਵਧੀਆ ਟੇਕਿਆ ਜਾਣਾ ਲੱਗਦਾ।
ਵੱਲ ਪਹੁੰਚ ਜਾ।
ਆਹੋ, ਜੇ ਗਵਾਚ ਗਈ ਤੇ ਆਧਾਰ ਕਾਰਡ ਤੂੰ ਲਿਆਈ ਨੀ ਗੀ।
ਇੱਥੇ ਹੀ ਰਹਿ ਜਾਣਾ ਬਸ, ਤੇ ਅਗਲੀ ਵਾਰੀ ਆ ਕੇ ਲੈ ਜਿਓ ਮੈਨੂੰ।
ਸਵੇਰੇ ਸਿੱਧੀ ਜਲੰਧਰ ਪਹੁੰਚ ਜੀ, ਸਵੇਰੇ ਸਿੱਧੀ ਜਲੰਧਰ ਚੱਲ ਜੀ ਕਲਾਸ ਲਾਉਣ।
ਅਗਲੀ ਵਾਰੀ ਆਧਾਰ ਕਾਰਡ ਹੋਏਗਾ ਤੇ ਕਲਾਸ ਲਾਉਣ ਜਾਵਾਂਗੀ।
ਬੇਗੋਵਾਲ ਤੱਕ ਹੀ ਆ ਜਾਵਾਂ ਤਾਂ ਕਿਹੜੀ ਬੜੀ ਗੱਲ ਆ।
ਆਧਾਰ ਕਾਰਡ ਜ਼ਰੂਰ ਨਾਲ ਰੱਖਣਾ ਚਾਹੀਦਾ, ਜੇ ਬੰਦਾ ਗਵਾਚ ਵੀ ਜਾਵੇ ਤੇ ਬੱਸੇ ਚੜ੍ਹ ਕੇ ਤੇ ਆ ਜਾਏ ਘੱਟੋ ਘੱਟ।
ਹਾਂ ਹਾਂ, ਇਹ ਤਾਂ ਹੈ। ਪਕੜੇ ਸੁਖਵੀਰ ਅਹ, ਰਾਜਵੀਰ ਦੀ ਨਿਗਾਹ ਸਿਰਫ ਸਾਡੇ ਵੱਲ ਹੀ ਆ।
ਹਾਂ,
ਉਹਨੇ ਨਾ ਪਿੱਛੋਂ ਦੇਖੀ ਜਾਣਾ, ਸਾਨੂੰ ਹੀ ਦੇਖੀ ਜਾਂਦਾ, ਅਸੀਂ ਪਿੱਛੇ ਆ ਨਾ।
ਉਹ ਅੱਜ ਮੇਰੇ ਨਾਲ ਹੀ ਬੜਾ ਖੁਸ਼ ਏ।
ਹਾਂ, ਉਹ ਅੱਜ ਤੇਰੇ ਨਾਲ ਭੈਣ ਮਿਲੀ ਨਾ ਬਾ ਕਾਫੀ ਦੇਰ ਬਾਅਦ ਮਿਲੀ ਆ ਨਾ, ਤਾਂ ਕਰਕੇ।
ਵੇਖਿਆ ਅੱਜ ਤੋਂ ਪਹਿਲਾਂ ਕਿੱਦਾਂ ਹੈ। ਪਿਛਲੇ ਹਫਤੇ ਦੇ ਲੈ ਆਈ ਸੀ ਮੈਂ, ਐਤਵਾਰ ਗਈ ਗਾਇਸ ਇਹਨਾਂ ਕੋਲੋਂ ਸੋਮਵਾਰ।
ਪਰ ਉਹ ਤੇਰਾ ਕਰਦਾ ਜ਼ਿਆਦਾ ਨਾ ਸ਼ੁਰੂ ਤੋਂ।
ਹੂੰ ਮੈਂ ਵੀਡੀਓ ਕਾਲ ਜੁਲਾਨੀ ਹੁੰਨੀ।
ਹਾਂ, ਵੀਡੀਓ ਕਾਲ ਲਾਨੀ ਆ, ਫਿਰ ਉਹਨੂੰ ਪਹਿਚਾਣ ਵੀ ਇਹ ਤੇਰੀ ਆ ਜ਼ਿਆਦਾ। ਦੁਕਾਨਾਂ ਗਾਇਸ, ਜੁੱਤੀਆਂ ਲੈ ਲਓ। ਜੁੱਤੀ। ਰਾਜਵੀਰ ਕਿੱਦਾਂ ਦੇਖਦਾ, ਸਾਰੀਆਂ ਸ਼ਾਪਸ ਦੇਖਦਾ।
ਭਾਈ ਨੂੰ ਕਹਿਣਾ ਮੈਨੂੰ ਰੱਖ ਲੈ ਆਪਣੇ ਨਾਲ, ਤਿੰਨ ਸੌ ਤਿੰਨ ਸੌ ਤਿੰਨ ਸੌ ਤਿੰਨ ਸੌ।
ਆ ਸਪੀਕਰਾਂ ਦੀ ਤਾਂ ਲੋੜ ਹੀ ਨਹੀਂ, ਮੇਰੀ ਆਪਣੀ ਆਵਾਜ਼ ਬਥੇਰੀ ਆ।
ਮੈਂ ਕਹਿਣਾ
ਰਾਜਵੀਰ ਨੂੰ ਪਿਆਰ ਕਰਦੇ ਪਏ ਸੀ।
ਸੋਨੇ ਵੀਰਾਂ ਦੀਆਂ ਵੱਡੀਆਂ।
ਛੀ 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 ਕਰਦਾ ਪਿਆ।
ਉਹ ਗੋਰੇ ਆਏ ਗੋਰੇ।
ਗੋਰੇ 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 ਗੋਰੇ। ਸ਼ਦੈਣਾ ਇਕੱਠੀਆਂ ਹੋਈਆਂ, ਮਾਮਾ ਕਹਿੰਦਾ ਸ਼ਦੈਣਾ ਇਕੱਠੀਆਂ।
ਮੇਰੇ ਕੋਲ ਹੈ ਹੀ ਨਹੀਂ ਕੁਛ।
ਮੇਰੇ ਬੱਚਿਆਂ ਨੂੰ ਆਟਾ ਲੈ
ਆਂਟੀ, ਮੇਰੇ ਕੋਲ ਹੈ ਹੀ ਨਹੀਂ ਕੁਛ, ਮੈਂ ਤੇ ਆਪ ਇੰਨਾ ਨਹੀਂ।
ਰਾਣੀ।
ਆਂਟੀ, ਇਹਨੂੰ ਹੀ ਲੈ ਜਾ।
ਹਾਂ, ਉਹਨੇ ਕਹਿਣਾ ਮੇਰੇ ਕੋਲ ਆਪਣੇ ਨੀ ਸਾਂਭੇ ਜਾਂਦੇ, ਇਹਨੂੰ ਕਿੱਥੋਂ ਲੈ ਕੇ ਜਾ।
ਆਂਟੀ, ਇਹਨੂੰ ਲੈ ਜਾ ਜੀ।
ਆਪਣੇ ਵਾਲੀ ਆਟਾ, ਆਂਟੀ ਨੇ ਕਹਿਣਾ ਮੇਰੇ ਕੋਲ ਆਪਣੇ ਵਾਲੀ ਆਟਾ ਜੁੜਦਾ ਨੀ, ਇਹਨੂੰ ਕਿੱਥੋਂ ਖਵਾਵਾਂਗੀ ਭੈਣਾ।
ਗੁਰੂ ਦੀ ਨਗਰੀ 'ਚ ਰਹਿੰਦੀ, ਆਟੇ ਦੀ ਕਮੀ।
ਆਹੋ, ਲੰਗਰ ਖਾਇਆ ਕਰਨਾ, ਲੰਗਰ ਕਾਹਦੇ ਲਈ ਲੱਗਦਾ।
ਹਾਂ, ਜੁੱਤੀਆਂ ਲਾ ਲਓ।
ਮਾਮੀ ਅੱਗੇ ਨਾਲ ਚੱਲੀ ਸੀ ਸਾਡੀ ਗਾਇਸ।
ਮਾਮੀ ਅੱਗੇ ਚੱਲ ਚੱਲੀ। ਮਾਮੀ, ਆਧਾਰ ਕਾਰਡ ਲਿਆਈ ਕਿ ਨਹੀਂ? ਫੇਰ ਤੈਨੂੰ ਆਧਾਰ ਕਾਰਡ ਤੇ ਜਾਣਾ ਪੈਣਾ ਸੀ।
ਗਾਇਸ, ਇਹ ਮੇਰੇ ਵਾਲਾ ਤਰੀਕਾ ਆਧਾਰ ਕਾਰਡ।
ਬੋੜੇ ਦੇ ਵਿੱਚ ਪਾ ਦੋ ਜੋੜੇ, ਬੋਰੇ ਦੇ ਵਿੱਚ ਪਾ ਦੋ ਜੋੜੇ, ਕਰਾ ਦੋ ਜਮਾ।
ਤੋੜੇ ਚ ਪਾ ਦੋ ਜੋੜੇ।
ਤੋੜੇ 'ਚ ਪਾ ਦੋ ਜੋੜੇ।
ਹੈਂ? ਕਿੱਥੇ ਆਏ ਸੀ?
ਹਾਂ ਹਾਂ, ਵਾਹ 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 ਵਾਹ।
ਜਾਣਾ ਕਿਤੇ ਵੀ ਤੈਨੂੰ ਬਿਲਕੁਲ ਨਹੀਂ ਲੈ ਕੇ ਜਾਣਾ, ਕਿਤੇ ਨਹੀਂ ਲੈ ਕੇ ਜਾਣਾ ਤੈਨੂੰ।
ਹੁਣ ਬਈ ਮਾਰਦਾ।
ਇਹ ਕਿੱਥੇ ਆ?
ਏਦਾਂ ਨਾ ਕਹਿ, ਹਮ ਤਾਂ ਜਾਏਂਗੇ ਜਾਏਂਗੇ ਵੀ ਜਾਏਂਗੇ।
ਹਮ ਤਾਂ ਨਹੀਂ ਲੈ ਕੇ ਜਾਏਂਗੇ।
ਜੇ ਹੈਗੀ ਜੇ ਭੈਣੀ
ਚਲੋ ਚੱਲੀਏ ਫਿਰ। ਫੁਹਾਰਾ ਜਿਹਾ ਨਿਕਲਦਾ ਵਾ ਉੱਥੋਂ, ਬੜਾ ਸੋਹਣਾ ਲੱਗਦਾ ਹਨਾ ਇੱਥੋਂ।
ਜਦੋਂ ਵੀਡੀਓ ਬਣਾਉਣ ਲੱਗੇ ਉਦੋਂ ਨਹੀਂ ਨਿਕਲਦਾ।
ਲਾਈਟਾਂ ਵੀ ਜਗਦੀਆਂ ਹੁੰਦੀਆਂ, ਹੁਣ ਲਾਈਟਾਂ ਜਗਦੀਆਂ ਨਹੀਂ ਪਈਆਂ। ਵਾਹਿਗੁਰੂ ਸਤਿਨਾਮ ਸੱਚਾ।
ਡੈਪਰ ਰੱਖੇ ਸੀ ਇਹਦੇ ਬੈਗ 'ਚ?
ਹਾਂਜੀ।
ਡੈਪਰ ਰੱਖੇ ਸੀ?
ਹਾਂ, ਜਲ ਚੱਕਦਾ ਪਿਆ ਜਲ। ਨਹੀਂ ਆ ਟੌਫੀ ਦਿੰਦੇ ਪਏ।
ਕਹਿੰਦਾ ਅੰਦਰ ਨੂੰ ਕਹਿੰਦਾ ਅਰਦਾਸ ਕਰਨੀ ਹੈ, ਵਾਹਿਗੁਰੂ ਮਹਾਰਾਜ ਜੀ ਅੱਜ ਦਰ ਤੇ ਆਏ ਤੁਸੀਂ ਮੇਰਾ ਕਰਦੀ ਹੈ।
ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਦਮਾਲੇ ਵਿੱਚ ਸਜਾਉਣ ਵਾਲੇ ਹਨ ਅਤੇ ਜੰਗ ਵਿੱਚ ਚਲਾਉਣ ਦੇ ਕੰਮ ਆਉਂਦੇ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।
ਇਸੇ ਦਰਬਾਰ ਸਾਹਿਬ ਗੁਰਦੁਆਰਾ ਥੜਾ ਸਾਹਿਬ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਦਸਵੀਂ ਨੌਵੀਂ। ਇਸੇ ਗੁਰਦੁਆਰਾ ਥੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ ਜੀ ਦੇ ਭੇਖੀਆਂ ਭਰਮੀਆਂ ਪਖੰਡੀਆਂ ਗੁਰੂਆਂ ਦਾ ਭਰਮਗੜ੍ਹ ਤੋੜ ਕੇ ਸਗਲ ਸ੍ਰਿਸ਼ਟ ਦੀ ਧਰਮ ਦੀ ਚਾਦਰ ਹਿੰਦੂ ਧਰਮ ਦੀ ਹੋਂਦ ਨੂੰ ਬਚਾਉਣ ਲਈ ਸ਼ਹਾਦਤ ਪ੍ਰਾਪਤ ਕਰਨ ਵਾਲੇ ਤੇਗ ਦੇ ਧਨੀ ਤੇਗ ਤਿਆਗ ਕੇ ਸਾਕਾਰ ਮੂਰਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦ ਸ੍ਰੀ ਗੁਰੂ ਰਾਮਦਾਸ ਜੀ ਦੀ ਵਰੋਸਾਈ ਪਰਤ ਸੁਹਾਵੀ ਧਰਤ ਸੁਹਾਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਤਾਂ ਇਸ ਸਥਾਨ ਨੂੰ ਚਰਨ ਛੋਹ ਬਖਸ਼ਿਸ਼ ਕਰਕੇ ਪਵਿੱਤਰਤਾ ਤੇ ਇਤਿਹਾਸਕ ਹੋਣ ਦਾ ਮਾਣ ਦਿੱਤਾ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਰਧਾ ਸਤਿਕਾਰ ਭੇਟ ਕਰਨ ਵਾਲੇ ਵਾਸਤੇ ਬਾਬਾ ਬਕਾਲਾ ਸਾਹਿਬ ਤੋਂ ਸੰਮਤ ਸਤਾਰਾਂ ਸੌ ਇੱਕੀ ਸੋਲਾਂ ਸੌ ਚੌਂਹਠ ਈਸਵੀ ਵਿੱਚ ਆਏ ਤਾਂ ਮਿਹਰਬਾਨ ਦੇ ਪੁੱਤਰ ਹਰ ਜੀ ਸਮੇਂ ਦੇ ਮਸੰਦਾਂ ਤੇ ਪੁਜਾਰੀਆਂ ਨੇ ਦਰਸ਼ਨੀ ਦਰਵਾਜ਼ੇ ਦੇ ਕਵਾੜ ਬੰਦ ਕਰ ਦਿੱਤੇ। ਮੱਖਣ ਸ਼ਾਹ ਤੇ ਹੋਰ ਗੁਰੂ ਘਰ ਦੇ ਪ੍ਰੇਮੀ ਗੁਰਸਿੱਖ ਗੁਰੂ ਜੀ ਦੇ ਨਾਲ ਸਨ। ਗੁਰੂ ਜੀ ਨੇ ਅੰਮ੍ਰਿਤਸਰ ਸਰੋਵਰ 'ਚ ਇਸ਼ਨਾਨ ਕਰ ਪਰਕਰਮਾ 'ਚ ਸ੍ਰੀ ਹਰਿਮੰਦਰ ਸਾਹਿਬ ਨੂੰ ਨਤਮਸਤਕ ਹੋ ਅਰਦਾਸ ਕਰੀ। ਸ੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕ ਇਸ ਸਥਾਨ ਤੇ ਬਿਰਾਜਮਾਨ ਹੋਏ। ਇਹ ਸਥਾਨ ਸਿੱਖ ਪ੍ਰਭੂਸੱਤਾ ਪ੍ਰਭੂਸੱਤਾ ਦੇ ਕੇਂਦਰ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ। ਗੁਰੂ ਜੀ ਨੇ ਪੁਜਾਰੀਆਂ ਦੇ ਹਉਮੈ ਭਰੇ ਵਤੀਰੇ ਨੂੰ ਦੇਖ ਕੇ ਬਚਨ ਕੀਤਾ, ਨਹਿ ਪਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾ ਗਨ ਤੇ ਅੰਤਰ ਸਰੀਏ। ਉਹਦਾ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਿਰਾਜਮਾਨ ਹੋਣ ਤੇ ਸਥਾਨ ਤੇ ਸ਼ਰਧਾਲੂ ਸੰਗਤਾਂ ਅਤੇ ਪ੍ਰੇਮੀਆਂ ਨੇ ਥੜਾ ਉਸਾਰ ਦਿੱਤਾ। ਕੁਝ ਸਮੇਂ ਬਾਅਦ ਥੜਾ ਸਾਹਿਬ ਵਾਸਤੇ ਅਸਥਾਨ ਭੋਰਾ ਸਾਹਿਬ ਉੱਪਰਲੀ ਮੰਜ਼ਲ ਦੀ ਉਸਾਰੀ ਕੀਤੀ ਗਈ। ਸਮਾਂ ਪਾ ਕੇ ਸ਼ਾਨਦਾਰ ਇਮਾਰਤ ਦਾ ਨਿਰਮਾਣ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਕਰਵਾਇਆ ਗਿਆ। ਸਮੇਂ ਨਾਲ ਜਰਜਰੀ ਹੋ ਚੁੱਕੀ ਇਮਾਰਤ ਦੇ ਨਵ ਨਿਰਮਾਣ ਦੇ ਕਾਰ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਨੰਬਰ ਤੇਈ ਸੌ ਤਰਤਾਲੀ ਈਸਵੀ ਮਿਤੀ ਅੱਠ ਮਾਰਚ ਦੋ ਹਜ਼ਾਰ ਤੇਰਾਂ ਰਾਹੀਂ ਬਾਬਾ ਹਰਨਾਮ ਸਿੰਘ ਜੀ ਖਾਲਸਾ ਮੁੱਖ ਦਮਦਮੀ ਟਕਸਾਲ ਜਥਾ ਭਿੰਡਰਾ ਮਹਿਤਾ ਨੂੰ ਗੁਰੂ ਸਾਹਿਬ ਪੰਥ ਨਾਲ ਵੱਲੋਂ ਸੌਂਪੀ ਗਈ। ਗੁਰੂ ਬਖਸ਼ਿਸ਼ ਸਦਕਾ ਇਹ ਸੇਵਾ ਮੁਕੰਮਲ ਹੋ ਚੁੱਕੀ ਹੈ। ਮੂਲ ਸਥਾਨ ਥੜਾ ਸਾਹਿਬ ਤੇ ਬੇਰੀ ਸਾਹਿਬ ਨੂੰ ਪਹਿਲੀ ਹਾਲਤ ਵਿੱਚ ਸੁਰੱਖਿਅਤ ਰੱਖਿਆ ਗਿਆ ਹੈ। ਮਾਘ ਦੀ ਪੂਰਨਮਾਸੀ ਨੂੰ ਸਾਲਾਨਾ ਦਿਹਾੜਾ ਮਨਾਇਆ ਜਾਂਦਾ ਹੈ। ਸੰਗਤਾਂ ਦਰਸ਼ਨ ਕਰਕੇ ਜੀਵਨ ਸਫਲ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਮਾ ਇੱਥੇ ਕਦੋਂ ਆਈ? ਉੱਪਰ ਜਾਂਦਾ ਪਿਆ, ਪੌੜੀਆਂ ਚੜਾਉਂਦੇ ਵੀ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਜਿਹੜਾ ਤਿਆਰ ਕੀਤਾ, ਇਹ ਗੁਰਦੁਆਰਾ ਸਾਹਿਬ ਸੰਤ ਭਿੰਡਰਾਂ ਵਾਲੇ ਦੀ ਯਾਦ ਵਿੱਚ ਤਿਆਰ ਕੀਤਾ ਗਿਆ ਹੈ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਯਾਦਗਾਰ ਸ਼ਹੀਦਾਂ ਦਮਦਮੀ ਟਕਸਾਲ ਦੇ ਚੌਥੇ ਮੁਖੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜੀ, ਉੱਨੀ ਸੌ ਚੁਰਾਸੀ ਦੇ ਸਾਕੇ ਦੇ ਸਮੂਹ ਸ਼ਹੀਦਾਂ ਦੀ ਯਾਦਗਾਰ ਵਿੱਚ ਇਹ ਗੁਰਦੁਆਰਾ ਸਾਹਿਬ ਸੰਗਤ ਜੀ ਤਿਆਰ ਕੀਤਾ ਗਿਆ ਹੈ।
ਫਾਈਨਲੀ ਗਾਇਜ਼, ਲੰਗਰ ਦੀ ਵਾਰੀ ਆ ਚੁੱਕੀ ਹੈ, ਲੰਗਰ ਛਕਣ ਚੱਲੇ ਹੁਣ ਅਸੀਂ। ਲੱਗੇ ਆਪਾਂ ਪਹਿਲਾਂ ਵੀ ਗਏ ਆ। ਗਾਇਜ਼, ਹੁਣ ਅਸੀਂ ਆਏ ਨਿਕਲ ਕੇ ਬਾਹਰ ਮੱਥਾ ਟੇਕ ਕੇ ਇੱਧਰ ਬੈਕ ਸਾਈਡ, ਬੈਕ ਸਾਈਡ ਨਹੀਂ ਮਤਲਬ ਫਰੰਟ ਤੇ ਹੀ ਆ ਨਾ, ਇੱਧਰੋਂ ਸਾਈਡ ਤੇ ਆਏ, ਦੁਕਾਨਾਂ ਲੱਗੀਆਂ ਨਿੱਕੀਆਂ ਨਿੱਕੀਆਂ।
ਉਹ ਦਿਨ ਤੋਂ ਬਾਅਦ ਨਹੀਂ ਪਿੱਛੇ
ਗਾਇਜ਼, ਸਾਡੀ ਹੋ ਗਈ ਲੜਾਈ। ਮੈਂ ਕਿਹਾ ਮੈਂ ਕਾਫੀ ਕਾਫੀ ਨਹੀਂ ਚਾਹ ਪੀ ਕੇ ਜਾਣੀ ਆ ਉਹਦੀ
ਗਾਈ ਕੁੱਲੜ ਵਾਲੀ
ਕੁੱਲ ਕੁੱਲੜ ਵਾਲੀ ਚਾਹ ਪੀ ਕੇ ਜਾਣੀ ਹਵੇਲੀ ਚੋਂ।
ਹਵੇਲੀ ਚੋਂ।
ਉਹ ਸੋਪੇ ਵੇਖੀ ਆ ਵੀ ਕਢਾਈ ਵਾਲੇ ਉਹ ਸੋਪੇ ਹੁੰਦੇ।
ਇਹਨਾਂ ਨੇ ਛਕ ਲਈ ਉੱਥੋਂ ਤੇ ਹੁਣ ਹਾਂਜੀ ਉਹ ਕਿੱਥੇ ਹੁੰਦੇ? ਹੁਣ ਦੁਕਾਨਾਂ ਤੇ ਅਸੀਂ ਰੁਕਣ ਲੱਗੇ ਤੇ ਘਰ ਦੇ ਸਾਡੇ ਰੌਲਾ ਪਾਣ ਡੇ, ਇੱਥੇ ਕਿਤੇ ਨਹੀਂ ਰੁਕਣਾ, ਹੁਣ ਸਿੱਧੇ ਸਿੱਧੇ ਘਰੇ ਚੱਲੋ। ਮੈਂ ਕਿਹਾ ਏਦਾਂ ਕਿ ਏਦਾਂ ਤੇ ਹੁਣ ਇਹ ਵੀ ਨਹੀਂ ਹੁੰਦਾ, ਬਲਰ ਆ ਰਿਹਾ ਕੈਮਰਾ।
ਸਿੱਧੇ ਸਿੱਧੇ ਤੇ ਅਸੀਂ ਵੀ ਨਹੀਂ ਜਾਂਦੇ ਏਡੇ।
ਗਾਇਸ, ਕੈਮਰਾ ਸੀਗਾ ਸਾਫ਼ ਹੋਣ ਵਾਲਾ, ਹੁਣ ਮੈਂ ਕੈਮਰਾ ਸਾਫ਼ ਕੀਤਾ। ਹੁਣ ਦੱਸੋ ਕਿੱਦਾਂ ਦੀ ਆ ਰਹੀ ਹੈ ਫੋਟੋ?
ਕੈਸੇ ਲੱਗ ਰਹੇ हैं हम?
ਟਾਈਮ ਕਾਫੀ ਹੋ ਗਿਆ, ਮੈਨੂੰ ਕਿੰਨਾ ਟਾਈਮ ਹੋ ਗਿਆ? ਟਾਈਮ ਚੈੱਕ ਕਰੋ, ਸਾਢੇ ਅੱਠ ਹੋ ਗਏ ਟਾਈਮ। ਜਾਂਦੇ ਜਾਂਦੇ ਸਾਨੂੰ ਦਸ ਗਿਆਰਾਂ ਗਿਆਰਾਂ ਵੱਜਣਗੇ ਮੇਰੇ ਹਿਸਾਬ ਨਾਲ।
ग्यारह के अभी बारह बजा के घर जाएंगे।
ਰਾਜ ਹਾਂ ਕਿੱਥੇ ਚੜਿਆ? ਖੁਸ਼ ਆ, ਸਾਰੇ ਪਾਸੇ ਦੇਖਦਾ ਪਿਆ ਨਾ।
ਕਿੱਥੇ ਕਿੱਥੇ ਲੰਗਰ ਲੱਗਾ ਏ? ਆ ਲੈ ਗਾਇਸ, ਕਹਿ ਰਹੀ ਹੈ ਲੰਗਰ ਲੱਗਾ ਕੁੜੀਆਂ ਸ਼ ਹੁਣ ਤੇ ਅਸੀਂ ਛਕ ਆਏ ਲੰਗਰ।
ਇੱਥੇ ਮੁੰਡਾ ਫੜ ਕੇ ਲਿਆਇਆ।
ਗਾਇਸ, ਆ ਗਏ ਅਸੀਂ, ਹੁਣ ਲਈਏ ਗੱਡੀ ਤੇ ਚੱਲੀਏ ਘਰੇ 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 ਘਰੇ।
ਹੋਰ ਕੀ।
ਚਾਹ ਮੈਨੂੰ ਲੱਗਦਾ ਕੈਂਸਲ ਹੀ ਆ, ਚਾਹ ਇਹਨਾਂ ਨੇ ਪਿਆਉਣੀ ਤਾਂ ਹੈ ਨਹੀਂ। I think cancel ਹੀ ਹੋਊਗੀ।
ਸਾਨੂੰ ਕੀ ਕੈਂਸਲ ਹੋਵੇ ਭਾਵੇਂ ਨਾ ਹੋਵੇ, ਅਸੀਂ ਕਿਹੜਾ ਪੀਨੇ ਆ।
ਉਹ ਤੇ ਛਕ ਆਏ ਆ।
ਅਸੀਂ ਕਿਹੜਾ ਪੀਨੇ ਆ।
ਹਮਨੇ ਛਕਣੀ ਹੈ।
ਗਾਇਸ, ਹੁਣ ਅਸੀਂ ਗੱਡੀ 'ਚ ਸਾਰੇ ਜਾਣੇ ਲੋਡਡ ਹੋਣੇ ਆ ਤੇ ਸੌਰੀ, ਖਾਂਸੀ ਠੀਕ ਨਹੀਂ ਹੁੰਦੀ। ਕੋਈ ਕੋਈ ਫਾਰਮੂਲਾ ਹੋਵੇਗਾ ਘਰ ਦੇਸੀ ਇਲਾਜ ਤੇ ਦੱਸ ਦਿਓ। ਤੇ ਹੁਣ ਅਸੀਂ ਚੱਲੀਏ ਘਰੇ, ਜੇ ਰਸਤੇ 'ਚ ਕਿਤੇ ਰੁਕੇ ਤੇ ਵੀਡੀਓ ਬਣਾਵਾਂਗੇ, ਨਹੀਂ ਤੇ ਘਰ ਜਾ ਕੇ ਸਿੱਧੀ ਐਗਜ਼ਿਟ ਹੋਏਗੀ। ਹੁਣ ਟਾਈਮ ਹੋ ਗਿਆ ਅੱਠ ਇਕਤਾਲੀ ਹੋ ਗਏ ਨੇ, ਟਾਈਮ ਦੇਖ ਜੀ, ਅੱਠ ਇਕਤਾਲੀ ਹੋ ਗਏ। ਰਾਜਵੀਰ ਨੇ ਗੱਡੀ ਕਰਤੀ ਬੰਦ, ਉਹਨੇ ਚਾਬੀ ਘੁਮਾ ਕੇ ਗੱਡੀ ਬੰਦ ਕਰਤੀ ਰਾਜਵੀਰ ਨੇ।
ਹੈਂ?
ਸ਼ੁਕਰ ਕਰੋ ਇਹਨੇ ਕੁਛ ਹੋਰ
ਇੱਕ ਮਿੰਟ।
ਰਾਜਵੀਰ, ਗੱਡੀ ਕਾਹਤੋਂ ਬੰਦ ਕੀਤੀ?
ਕਹਿ ਮੈਂ ਚਲਾ ਲੈਣੀ।
ਇਹਨੇ ਫੜ ਕੇ ਜੀ ਚਾਬੀ ਘੁਮਾ ਛੱਡੀ,
ਉਹ ਵੇਖ।
ਫਿਰ ਉਧਰ ਨੂੰ ਜਾਂਦਾ ਹੱਥ ਦਾ। ਫਾਈਨਲੀ ਗਾਇਸ, ਅਸੀਂ ਪਹੁੰਚ ਗਏ ਹੁਣ ਘਰ, ਹੁਣ ਲੱਗੇ ਹਾਂ ਸੌਣ। ਗੱਡੀ 'ਚ ਸਾਰੇ ਜਾਣੇ ਤਕਰੀਬਨ ਤਕਰੀਬਨ ਸੌਂ ਹੀ ਗਏ ਸੀ, ਇਹ ਤੱਕ ਕਿ ਮੈਨੂੰ ਵੀ ਨੀਂਦ ਆਉਣ ਲੱਗ ਗਈ ਸੀ। ਮਹਾਂ ਇੱਥੋਂ ਤੋਂ ਲੋਕਲ ਥੋੜ੍ਹਾ ਜਿਹਾ ਰਹਿ ਗਿਆ, ਤਿੰਨ ਚਾਰ ਕਿਲੋਮੀਟਰ, ਤੇ ਮਹਾਂ ਗੱਡੀ ਲੈ ਕੇ ਆਇਆ। ਇਸ ਕਰਕੇ ਹੁਣ ਸੋਈਏ, ਸਵੇਰੇ ਉੱਠਣਾ ਢਾਈ ਵਜੇ, ਤਿੰਨ ਵਜੇ ਡਿਊਟੀ ਆ। ਸਾਰੇ ਸੌਂ ਗਏ ਆ, ਉੱਥੇ ਕਰਦੇ ਆਪਾਂ ਅੱਜ ਦੇ ਵਲੋਗ ਦੀ ਸਮਾਪਤੀ। ਮਿਲਦੇ ਆ ਨਵੀਂ ਸਵੇਰੇ ਨਵੇਂ ਵਲੋਗ ਦੇ ਵਿੱਚ। Bye bye.